ਅਕਸਰ ਇੱਕ ਸਵਾਲ ਮਨ ਚ ਆਉਂਦਾ ਕਿ ਲੋਕ ਕਿਉਂ ਬਾਹਰ ਜਾਂਦੇ ਨੇ, ਕਿਉਂ ਸਾਡੇ ਪੰਜਾਬੀ ਵੀਰ ਭੈਣ ਭਰਾ ਅੱਜ ਬਾਹਰ ਜਾ ਕੇ ਕੰਮ ਕਰਦੇ ਨੇ, ਮਿਹਨਤ ਮਜ਼ਦੂਰੀ ਕਰਦੇ ਨੇ, ਪੰਜਾਬ ਦੇ ਵਿੱਚ ਰਹਿ ਕੇ ਕੰਮ ਨਹੀਂ ਕਰਨਾ ਚਾਹੁੰਦੇ। ਕੀ ਇੰਨਾ ਹੀ ਮਾੜਾ ਸਾਡਾ ਪੰਜਾਬ, ਸਾਡਾ ਵਿਰਸਾ, ਸਾਡੇ ਲੋਕ? ਹਿੰਦੁਸਤਾਨ ਦੇ ਵਿੱਚ ਸੋਨੇ ਦੀ ਚਿੜੀ ਸੀ ਸਾਡਾ ਪੰਜਾਬ। ਕੀ ਅੱਜ ਪੰਜਾਬ ਸੋਨੇ ਦੀ ਚਿੜੀ ਨਹੀਂ ਹੈ? ਕੀ ਅੱਜ ਪੰਜਾਬ 'ਚ ਰੁਜ਼ਗਾਰ ਨਹੀਂ ਹੈ ਜਾਂ ਪੰਜਾਬ 'ਚ ਕਾਰੋਬਾਰ ਨਹੀਂ ਹੈਗੇ? ਅੱਜ ਵੀ ਪੰਜਾਬ ਹਰ ਰੋਜ਼ ਵਧ ਰਿਹਾ ਹੈ, ਬਟ ਸਾਡੇ ਭੈਣ ਭਰਾ ਅੱਜ ਨਹੀਂ ਰਹਿਣਾ ਚਾਹੁੰਦੇ ਉੱਥੇ। ਜ਼ਿਆਦਾਤਰ ਲੋਕ ਬਾਹਰ ਜਾਣਾ ਚਾਹੁੰਦੇ ਨੇ। ਕਾਰਨ ਕੀ ਹੈ ਇਹਦੇ ਪਿੱਛੇ? ਤੁਸੀਂ ਵੀ ਮੈਨੂੰ ਦੱਸਣ ਦੀ ਕੋਸ਼ਿਸ਼ ਕਰਿਓ। ਮੈਂ ਤੁਹਾਡੇ ਕਮੈਂਟ ਪੜ੍ਹਾਂਗਾ ਆਪਦੀ ਅਗਲੀ ਵੀਡੀਓ ਦੇ ਵਿੱਚ। ਅਗਲੇ ਲਾਈਵ ਸੈਕਸ਼ਨ 'ਚ ਅਸੀਂ ਤੁਹਾਡੇ ਦਿੱਤੇ ਗਏ ਜਵਾਬਾਂ ਦੇ ਉੱਤੇ ਗੱਲ ਕਰਾਂਗੇ। ਅੱਜ ਕਿਉਂ ਪੰਜਾਬ ਖਾਲੀ ਹੋ ਰਿਹਾ ਹੈ, ਇੱਕ ਬਹੁਤ ਵੱਡਾ ਮਸਲਾ ਹੈ। ਸਾਨੂੰ ਸਾਰਿਆਂ ਨੂੰ ਮਿਲ ਕੇ ਇਸ ਵਿਸ਼ੇ ਤੇ ਚਰਚਾ ਕਰਨੀ ਚਾਹੀਦੀ ਹੈ। ਕੀ ਲੋੜ ਹੈ ਅੱਜ ਕੱਲ੍ਹ ਦੇ ਬੱਚਿਆਂ ਨੂੰ? ਯੂਥ ਬਾਹਰ ਕਿਉਂ ਜਾ ਰਿਹਾ ਹੈ? ਇਹ ਮੇਰਾ ਸਵਾਲ ਹੈ। ਮੈਂ ਵੀ ਆਪਣੇ ਲੈਵਲ ਤੇ ਤੁਹਾਨੂੰ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗਾ। ਹੋ ਸਕਦਾ ਮੇਰੇ ਜਵਾਬ ਨਾਲ ਤੁਸੀਂ ਲੋਕ ਸਹਿਮਤ ਹੋਵੋ, ਹੋ ਸਕਦਾ ਸਹਿਮਤ ਨਾ ਹੋਵੋ, ਬਟ ਮੈਂ ਤੁਹਾਡਾ ਜਵਾਬ ਵੀ ਲੈਣਾ ਚਾਹਾਂਗਾ। ਜੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਮੈਨੂੰ ਲਿਖਦੇ ਹੋ ਕਿ ਅੱਜ ਪੰਜਾਬੀ ਭੈਣ ਭਰਾ ਕਿਉਂ ਬਾਹਰ ਜਾਣਾ ਚਾਹੁੰਦੇ ਨੇ, ਸ਼ਾਇਦ ਅਸੀਂ ਆਪਦੇ ਪੰਜਾਬ ਨੂੰ ਕੋਈ ਸੁਨੇਹਾ ਦੇ ਪਾਈਏ, ਬੱਚਿਆਂ ਨੂੰ ਕੁਝ ਗਾਈਡ ਕਰ ਪਾਈਏ। ਜੇ ਕੋਈ ਬੁੱਧੀਜੀਵੀ, ਕੋਈ ਭੈਣ ਭਰਾ ਆਪਦੇ ਸੁਝਾਅ ਦੇਣਾ ਚਾਹੁੰਦਾ ਹੈ, ਆਪਦੇ ਮਨ ਦੀ ਗੱਲ ਕਰਨਾ ਚਾਹੁੰਦਾ ਹੈ, ਤੇ ਜ਼ਰੂਰ ਸਾਨੂੰ ਕਮੈਂਟ ਬਾਕਸ ਲਿਖੋ ਕਿ ਅੱਜ ਪੰਜਾਬੀ ਕਿਉਂ ਬਾਹਰ ਜਾਣਾ ਚਾਹੁੰਦੇ ਨੇ, ਕਿਉਂ ਪੰਜਾਬ 'ਚ ਰਹਿਣਾ ਨਹੀਂ ਚਾਹੁੰਦੇ। ਬਹੁਤ ਵੱਖਰੇ ਵੱਖਰੇ ਜਵਾਬ ਹੋਣਗੇ ਸਾਰਿਆਂ ਦੇ। ਮੈਨੂੰ ਜਿਹੜਾ ਲੱਗਦਾ, ਅੱਜ ਇੱਕ ਭੇਡ ਚਾਲ ਸ਼ੁਰੂ ਹੋਈ ਹੈ। ਨਲਾਇਕ ਬੱਚੇ ਜਦੋਂ ਕਾਮਯਾਬ ਨਹੀਂ ਹੁੰਦੇ, ਜਦੋਂ ਉਹਨਾਂ ਦੇ ਚੰਗੇ ਨੰਬਰ ਨਹੀਂ ਆਉਂਦੇ, ਤਾਂ ਮਾਂ-ਪਿਓ ਸੋਚਦਾ ਵੀ ਇਹਨੂੰ ਕੈਨੇਡਾ ਭੇਜ ਦਿਓ, ਇਹਨੂੰ ਆਸਟ੍ਰੇਲੀਆ ਲਾ ਦਿਓ, ਇਹਨੂੰ ਡੰਕੀ ਕਰਾ ਕੇ ਕਿਸੇ ਤਰੀਕੇ ਅਮਰੀਕਾ ਪਹੁੰਚਾ ਦਿਓ। ਕਿਉਂ ਅਸੀਂ ਇੱਥੇ ਰਹਿਣਾ ਨਹੀਂ ਚਾਹੁੰਦੇ? ਕਿਉਂਕਿ ਅੱਜ ਸਾਡੇ ਕੋਲ ਜ਼ਮੀਨਾਂ ਨਹੀਂ ਹੈਗੀਆਂ, ਜ਼ਮੀਨਾਂ ਖਤਮ ਹੋ ਚੁੱਕੀਆਂ। ਅੱਜ ਜ਼ਮੀਨਾਂ ਵੇਚ ਕੇ ਸਾਡੇ ਭੈਣ ਭਰਾ ਬਾਹਰਲੇ ਮੁਲਕਾਂ ਦੇ ਵਿੱਚ ਜਾ ਰਹੇ ਨੇ।
ਕੀ ਜਾਣਾ ਚਾਹੀਦਾ, ਨਹੀਂ ਜਾਣਾ ਚਾਹੀਦਾ, ਇੱਕ ਚਰਚਾ ਦਾ ਵਿਸ਼ੇ ਹੈ। ਅਸੀਂ ਇਸ ਤੱਥ ਤੱਕ ਪਹੁੰਚੀਏ ਕਿ ਅੱਜ ਕਿਉਂ ਸਾਡੇ ਪੰਜਾਬੀ ਭੈਣ ਭਰਾ ਬਾਹਰ ਜਾਣਾ ਚਾਹੁੰਦੇ ਨੇ, ਕਿਉਂ ਲੋਕ ਪੰਜਾਬ 'ਚ ਰਹਿਣਾ ਨਹੀਂ ਚਾਹੁੰਦੇ। ਜ਼ਿਆਦਾਤਰ ਲੋਕ ਪੇਂਡੂ ਪਿਛੋਕੜ ਤੋਂ ਬਿਲੋਂਗ ਕਰਦੇ ਨੇ, ਪਿੰਡਾਂ ਦੇ ਵਿੱਚ ਰਹਿੰਦੇ ਨੇ ਲੋਕ, ਖੇਤੀਬਾੜੀ ਉਹਨਾਂ ਦਾ ਕਿੱਤਾ ਹੁੰਦਾ ਸੀ। ਜਿਹਨੂੰ 10 ਕਿੱਲੇ ਪੈਲੀ ਆਂਦੀ ਸੀ, ਅੱਜ ਉਹ 2.5 ਕਿੱਲਿਆਂ ਦੇ ਵਿੱਚ ਵੰਡੀ ਗਈ ਹੈ। ਐਵਰੇਜ ਪੰਜਾਬ ਦੇ ਫਾਰਮਰ ਦੇ ਕੋਲ 2.5 ਕਿੱਲੇ ਜ਼ਮੀਨ ਹੈ ਅੱਜ ਦੀ ਡੇਟ 'ਚ। ਇਹ 2.5 ਕਿੱਲੇ ਜ਼ਮੀਨ ਦੇ ਵਿੱਚ ਸਾਰਿਆਂ ਨੇ ਭਈਆ ਵੀ ਰੱਖਿਆ ਹੋਇਆ। ਇਹ 2.5 ਕਿੱਲੇ ਜ਼ਮੀਨ ਦੇ ਵਿੱਚ ਬਹੁਤ ਘੱਟ ਲੋਕ ਨੇ ਜਿਹੜੇ ਸਬਜ਼ੀਆਂ ਲਾਉਂਦੇ ਨੇ, ਜ਼ਿਆਦਾਤਰ ਲੋਕ ਕਣਕ ਝੋਨੇ ਦੇ ਉੱਤੇ ਨਿਰਭਰ ਕਰਦੇ ਨੇ। ਆਉਣ ਵਾਲੀਆਂ ਪੀੜ੍ਹੀਆਂ ਨੂੰ ਨਜ਼ਰ ਨਹੀਂ ਆ ਰਿਹਾ ਕੁਛ ਕਿ ਅੱਜ ਤਾਂ ਹਾਲਾਤ ਔਖੇ ਹੋਏ ਦੇ ਨੇ। ਇੱਕ ਕਿਸਾਨ ਹਰ ਰੋਜ਼ ਮਿਹਨਤ ਕਰਦਾ, ਫਿਰ ਵੀ ਉਹਦਾ 2.5 ਕਿੱਲਿਆਂ 'ਚ ਕੁਛ ਨਹੀਂ ਬਣਦਾ। ਆਬਾਦੀ ਵੱਧ ਰਹੀ ਹੈ, ਖਰਚੇ ਵੱਧਦੇ ਪਏ ਨੇ, ਹਰ ਕੋਈ ਮਜਬੂਰ ਹੋਇਆ ਪਿਆ। ਅੱਜ ਇਸ ਮਜਬੂਰੀ ਦੇ ਵਿੱਚ ਸਾਡੇ ਪੇਂਡੂ ਪਿਛੋਕੜ ਦੇ ਲੋਕ ਆਪਦਾ ਦੇਸ਼ ਛੱਡ ਕੇ ਬਾਹਰਲੇ ਮੁਲਕਾਂ ਦੇ ਵਿੱਚ ਕੰਮ ਕਰਨ ਲਈ ਜਾ ਰਹੇ ਨੇ। ਤੁਸੀਂ ਵੀ ਕੋਸ਼ਿਸ਼ ਕਰੋ ਦੱਸਣ ਦੀ ਕਿ ਅੱਜ ਪੰਜਾਬੀ ਭੈਣ ਭਰਾ ਕਿਉਂ ਬਾਹਰ ਜਾ ਰਹੇ ਨੇ। ਸ਼ਾਇਦ ਅਸੀਂ ਕਿਸੇ ਤੱਥ ਤੱਕ ਪਹੁੰਚ ਪਾਈਏ। ਮੈਨੂੰ ਜਿੱਥੇ ਤੱਕ ਲੱਗਦਾ ਜੋ ਰੁਜ਼ਗਾਰ ਦੀ ਕਮੀ ਹੈ, ਖੇਤੀ ਦਾ ਬੁਰਾ ਹਾਲ ਹੋ ਚੁੱਕਾ ਹੈ, ਖੇਤੀ ਦੇ ਵਿੱਚੋਂ ਇੰਨੇ ਕੁ ਪੈਸੇ ਨਹੀਂ ਨਿਕਲਦੇ ਪਏ ਕਿ ਪਰਿਵਾਰ ਨੂੰ ਪਾਲਿਆ ਜਾ ਸਕੇ। ਪਰਿਵਾਰ ਦਾ ਪਾਲਣ ਪੋਸ਼ਣ ਔਖਾ ਹੋਇਆ ਪਿਆ ਕਿਸਾਨ ਵਾਸਤੇ। ਨਾ ਕਿਸਾਨ ਨੂੰ ਫਸਲ ਚੋਂ ਪੈਸੇ ਮਿਲਦੇ ਪਏ ਆ, ਕਰਜ਼ਾ ਵੱਖਰਾ ਚੜ੍ਹਿਆ ਹੋਇਆ ਕਿਸਾਨ ਤੇ। ਤੇ ਜ਼ਿਆਦਾਤਰ ਲੋਕ ਇਸ ਕਰਕੇ ਜਾਣਾ ਚਾਹੁੰਦੇ ਨੇ ਵੀ ਉਹਨਾਂ ਨੂੰ ਇੱਥੇ ਕੁਝ ਨਜ਼ਰ ਨਹੀਂ ਆ ਰਿਹਾ। ਬਾਹਰ ਜਾ ਕੇ ਮਿਹਨਤ ਮਜ਼ਦੂਰੀ ਕਰਕੇ ਲੋਕ ਆਪਣਾ ਢਿੱਡ ਵੀ ਭਰ ਲੈਂਦੇ ਆ, ਆਪਦੇ ਮਾਂ ਪਿਓ ਦੇ ਸੁਪਨੇ ਵੀ ਸਾਕਾਰ ਕਰ ਲੈਂਦੇ ਆ। ਰੁਜ਼ਗਾਰ ਦਾ ਸਾਧਨ ਬਣਿਆ ਹੋਇਆ ਅੱਜ ਵਿਦੇਸ਼ਾਂ ਦੇ ਵਿੱਚ ਜਾਣਾ। ਕੈਨੇਡਾ ਕੈਨੇਡਾ ਹੋਈ ਪਈ ਹੈ, ਕੋਈ 25 ਲੱਖ ਰੁਪਈਏ 'ਚ ਭੇਜਦਾ ਪਿਆ ਤੇ ਕੋਈ 50 ਲੱਖ ਰੁਪਏ 'ਚ ਭੇਜਦਾ ਪਿਆ। ਕੋਈ ਇਹਨੂੰ ਮੰਜਨ ਦੇ ਤਰੀਕੇ ਨਾਲ ਵੇਚਦਾ ਪਿਆ, ਕੋਈ ਇਹਨੂੰ ਚੂਰਨ ਵਾਂਗੂ ਵੇਚਦਾ ਪਿਆ, ਕੋਈ ਹਾਕਾਂ ਮਾਰ ਕੇ ਭੇਜਦਾ ਪਿਆ, ਕੋਈ ਪੱਟਾਂ ਤੇ ਹੱਥ ਮਾਰ ਕੇ ਭੇਜਦਾ ਪਿਆ, ਕੋਈ ਕਹਿੰਦਾ ਮੈਂ ਇੰਨੇ ਵੀਜ਼ੇ ਲਵਾਤੇ, ਕੋਈ ਕਹਿੰਦਾ ਮੈਂ ਇੰਨੇ ਵੀਜ਼ੇ ਲਵਾਤੇ। ਇਹ ਸਾਡੇ ਪੰਜਾਬੀ ਭੈਣ ਭਰਾ ਆਪ ਬਾਹਰ ਜਾਣਾ ਚਾਹੁੰਦੇ ਨੇ, ਬਾਹਰ ਜਾ ਕੇ ਆਪ ਦਾ ਫਿਊਚਰ ਬਣਾਉਣਾ ਚਾਹੁੰਦੇ ਨੇ। ਪਿਛਲੇ 2 ਮਹੀਨਿਆਂ ਤੋਂ ਕੈਨੇਡਾ ਦੀ ਸਰਕਾਰ ਨੇ ਕੋਈ ਫਾਈਲ ਨਹੀਂ ਲਈ ਸਟੱਡੀ ਵੀਜ਼ੇ ਦੀ। ਅਟੈਸਟੇਸ਼ਨ ਦਾ ਰੂਲ ਆ ਗਿਆ ਸੀ, ਹਜੇ ਤੱਕ ਕਾਰੋਬਾਰ ਬੰਦ ਪਏ ਆ ਲੋਕਾਂ ਦੇ। ਵੱਖਰੇ ਵੱਖਰੇ ਮੁਲਕਾਂ ਦੇ ਨਾਂ ਸੁਣਨ ਨੂੰ ਮਿਲ ਗਏ ਤੁਹਾਨੂੰ।
ਜਰਮਨੀ ਚਰਚਾ 'ਚ ਆ ਗਿਆ, ਕੋਈ ਫਰਾਂਸ, ਸਿੰਗਾਪੁਰ ਦੀ ਗੱਲ ਲੱਗ ਗਿਆ ਕਰਨ। ਸਿੰਗਾਪੁਰ, ਸਾਈਪਰਸ ਵਾਲੇ ਬੋਰਡ ਫਿਰ ਦੁਬਾਰਾ ਤੋਂ ਖੜ੍ਹੇ ਹੋ ਗਏ। ਸਮਝਦਾਰ ਬਣਨਾ ਤੁਸੀਂ। ਆਸਟ੍ਰੇਲੀਆ ਭੇਜਣ ਦੀ ਅਸੀਂ ਜਾਣਕਾਰੀ ਦਿੰਦੇ ਹਾਂ ਉਹਨਾਂ ਬੱਚਿਆਂ ਨੂੰ ਜਿਨ੍ਹਾਂ ਦੇ ਆਈਲੈਟ ਦੇ ਵਿੱਚ 6 ਬੈਂਡ ਹੁੰਦੇ ਆ, ਜਿਨ੍ਹਾਂ ਦੇ ਪੀਟੀਈ ਦੇ ਵਿੱਚ 50 ਨੰਬਰ ਹੁੰਦੇ ਆ। ਅੱਜ ਆਸਟ੍ਰੇਲੀਆ ਚੱਲੋਗੇ, 5-7 ਲੱਖ ਰੁਪਇਆ ਮਹੀਨੇ ਦਾ ਬਣਾ ਲਓਗੇ ਉੱਥੇ ਜਾ ਕੇ, ਕੋਈ ਆਪਣੀ ਰੋਟੀ ਵਧੀਆ ਖਾ ਲਓਗੇ, ਆਪਦੇ ਮਾਂ ਪਿਓ ਨੂੰ ਵੀ ਕੁਝ ਨਾ ਕੁਝ ਭੇਜ ਦਿਓਗੇ। ਜੇ 50 ਕੁ ਨੰਬਰ ਹੈਗੇ ਆ ਪੀਟੀਈ 'ਚ, ਸਾਨੂੰ ਸੰਪਰਕ ਕਰੋ, ਤੁਹਾਨੂੰ ਆਸਟ੍ਰੇਲੀਆ, ਮੈਲਬਨ, ਸਿਡਨੀ 'ਚ ਦਾਖਲਾ ਕਰਾ ਕੇ ਦਿਆਂਗੇ। 2, 4, 5 ਦਿਨ ਦੇ ਵਿੱਚ ਤੁਹਾਡੀ ਫਾਈਲ ਜਮ੍ਹਾਂ ਹੋ ਜਾਊਗੀ। ਜੇ ਕਿਸੇ ਏਜੰਟ ਨੂੰ ਫਾਈਲ ਦਿੱਤੀ ਹੋਈ ਹੈ, ਚੁੱਕ ਲਿਆਓ ਉੱਥੋਂ, ਕਿਉਂਕਿ ਦਾਖਲੇ ਨਹੀਂ ਹੁੰਦੇ ਪਏ। ਜ਼ਿਆਦਾਤਰ ਕਾਲਜਾਂ, ਯੂਨੀਵਰਸਿਟੀ ਵਾਲਿਆਂ ਨੇ ਦੌੜ ਲਵਾਈ ਹੋਈ ਆ ਪੰਜਾਬ ਦੇ ਬੱਚਿਆਂ ਦੀ। ਕੋਈ ਕਹਿੰਦਾ ਮੈਨੂੰ ਪੁਰਾਣੇ ਫੰਡ ਲਿਆ ਕੇ ਦੇ, ਤਾਂ ਕੋਈ ਕਹਿੰਦਾ ਮੈਨੂੰ ਆਪਦੀ ਇਨਕਮ ਟੈਕਸ ਦੀ ਰਿਟਰਨ ਲਿਆ ਕੇ ਦੇ, ਕੋਈ ਕਹਿੰਦਾ ਤੂੰ ਫਾਰਮਰ ਬੈਕਗਰਾਉਂਡ ਤੋਂ ਆ, ਤਾਂ ਕੋਈ ਇੱਦਾਂ ਕਹਿੰਦਾ, ਤਾਂ ਕੋਈ ਉੱਦਾਂ ਕਹਿੰਦਾ, ਤੇ ਦੁਨੀਆ ਖੱਜਲ ਕਰਨ ਡਈ ਆ ਸਟੂਡੈਂਟ ਨੂੰ। ਸਾਡਾ ਕੰਮ ਬਤੌਰ ਏਜੰਟ ਤੁਹਾਡੀ ਫਾਈਲ ਜਮ੍ਹਾਂ ਕਰਾਉਣਾ ਵਾ। ਅਸੀਂ ਤੁਹਾਡੀ ਫਾਈਲ ਜ਼ਰੂਰ ਜਮ੍ਹਾਂ ਕਰਾ ਦਾਂਗੇ ਜੁਲਾਈ ਇਨਟੇਕ ਦੀ। ਬਾਕੀ ਦੇਖੋ, ਵੀਜ਼ਾ ਦੇਣਾ ਨਾ ਦੇਣਾ ਐਮਬੈਸੀ ਦੇ ਹੱਥ 'ਚ ਹੈ। ਅਸੀਂ ਜਮ੍ਹਾਂ ਜ਼ਰੂਰ ਕਰਾ ਦਿਆਂਗੇ ਤੁਹਾਡੀ। ਜਿਹੜੇ ਭੈਣ ਭਰਾ ਆਸਟ੍ਰੇਲੀਆ, ਮੈਲਬਨ, ਸਿਡਨੀ ਜਾਣਾ ਚਾਹੁੰਦੇ ਨੇ ਜੁਲਾਈ ਇਨਟੇਕ ਵਾਸਤੇ, ਸਾਡੇ ਨਾਲ ਸੰਪਰਕ ਕਰ ਲਓ। ਘੱਟੋ ਘੱਟ ਰੋਟੀ ਵਧੀਆ ਖਾ ਲਓਗੇ ਜਾ ਕੇ ਉੱਥੇ। ਬਾਕੀ ਪੈਸੇ ਅਸੀਂ ਲੈਂਦੇ ਹਾਂ ਵੀਜ਼ਾ ਲੱਗਣ ਤੋਂ ਬਾਅਦ। ਅੱਜ ਮਸਲਾ ਇਹ ਹੈ ਕਿ ਪੰਜਾਬ ਦੇ ਕੋਲ ਰੋਜ਼ਗਾਰ ਨਹੀਂ ਹੈਗਾ। ਜਿਹੜੇ ਯੰਗ ਬੱਚੇ ਆ, ਉਹਨਾਂ ਨੂੰ ਕੁਝ ਨਜ਼ਰ ਨਹੀਂ ਆ ਰਿਹਾ ਅੱਗੇ। ਖੇਤੀ ਦੀ ਲੜਾਈ ਅੱਜ ਕਿਸਾਨ ਬਾਰਡਰਾਂ ਤੇ ਲੜਦਾ ਪਿਆ ਜਾ ਕੇ। ਕਿਸਾਨ ਭੈਣ ਭਰਾ ਸਵੇਰ ਤੋਂ ਸ਼ਾਮ ਤੱਕ ਮਿਹਨਤ ਕਰਦੇ ਨੇ, ਆਪਣੀ ਫਸਲਾਂ ਦੀ ਰਾਖੀ ਵੀ ਕਰਦੇ ਨੇ, ਬਟ ਅੱਜ ਆਪਣੀ ਹੋਂਦ ਦੀ ਲੜਾਈ ਲੜ ਰਹੇ ਨੇ। ਇੱਕ ਕਿਸਾਨ ਫਸਲਾਂ ਬੀਜਦਾ ਹੈ, ਫਿਰ ਵੀ ਉਹਨੂੰ ਉਹਦਾ ਹੱਕ ਨਹੀਂ ਮਿਲਦਾ। ਜੇ ਤੁਸੀਂ ਵੀ ਕਿਸਾਨੀ ਨੂੰ ਬਿਲੋਂਗ ਕਰਦੇ ਹੋ, ਸਾਨੂੰ ਇੱਕ ਕਮੈਂਟ ਬਾਕਸ ਲਿਖ ਕੇ ਮਾੜਾ ਜਿਹਾ ਦੱਸਿਓ ਕਿ ਕਿਉਂ ਅੱਜ ਪੰਜਾਬੀ ਭੈਣ ਭਰਾ ਬਾਹਰ ਜਾਣਾ ਚਾਹੁੰਦੇ ਨੇ। ਸ਼ਾਇਦ ਤੁਹਾਡੇ ਦਿੱਤੇ ਗਏ ਜਵਾਬ ਦੇ ਨਾਲ ਕਿਸੇ ਨੂੰ ਕੋਈ ਸਹੀ ਰਸਤਾ ਮਿਲ ਜਾਵੇ। ਬਾਕੀ ਅਸੀਂ ਆਸਟ੍ਰੇਲੀਆ ਭੇਜਣ ਦੀ ਮੁਹਿੰਮ ਚਲਾਈ ਹੈ। ਜਿਹੜੇ ਭੈਣ ਭਰਾ ਨੇ ਜਾਣਾ, ਉਹ ਸਾਨੂੰ ਫੋਨ ਕਰ ਲਿਓ, ਸਾਡੇ ਕੋਲ ਦਫ਼ਤਰ ਆ ਜਿਓ। ਬਾਕੀ ਉਡੀਕਾਂਗੇ ਜੀ, ਲਿਖ ਕੇ ਦਿਓ ਤੁਹਾਨੂੰ ਕੀ ਲੱਗਦਾ ਕਿਉਂ ਭੈਣ ਭਰਾ ਬਾਹਰ ਜਾ ਰਹੇ ਨੇ। ਜਲਦੀ ਮਿਲਦੇ ਹਾਂ ਜੀ ਫਿਰ, ਕਾਲ ਕਰੋ ਹੁਣੇ ਹੀ ਤਾਂ ਜੋ ਤੁਹਾਡੀ ਫਾਈਲਾਂ ਆਸਟ੍ਰੇਲੀਆ ਦੀਆਂ ਜਮ੍ਹਾਂ ਕਰਾ ਦਈਏ। ਧੰਨਵਾਦ।